ਵੀਰੋ, ਅੱਜ ਆਪਾਂ ਖੜੇ ਹਾਂ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਸਰਦਾਰ ਹਰੀ ਸਿੰਘ ਨਲੂਆ ਪਾਰਕ, ਖਾਰਾਪੱਤੀ ਸੰਘੇੜਾ। ਦੇਖੋ, ਬਹੁਤ ਸੋਹਣਾ ਪਾਰਕ ਬਣਿਆ ਹੋਇਆ ਇਸ ਪਿੰਡ ਦੇ ਵਿੱਚ। ਆਪਾਂ ਗੱਲ ਕਰਦੇ ਸੀਗੇ ਵੀ ਸਿਹਤ ਜ਼ਰੂਰੀ ਹੈ। ਦੇਖੋ, ਹੋਰ ਸਾਰੇ ਕੰਮ ਬਾਅਦ ਵਿੱਚ ਆ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਜ਼ਰੂਰੀ ਕਰਨ ਰੱਖਣ ਦੇ ਵਾਸਤੇ ਆਹ ਜਿਹੜੇ ਮਤਲਬ ਲੱਗੇ ਹੋਏ ਆ, ਇਹਨਾਂ ਦੇ ਨਾਲ ਆਪਾਂ ਕਸਰਤ ਕਰ ਸਕਦੇ ਹਾਂ, ਸਰੀਰ ਨੂੰ ਤੰਦਰੁਸਤੀਆਂ ਰੱਖ ਸਕਦੇ ਹਾਂ। ਆਹ ਦੇਖੋ, ਬਹੁਤ ਵੈਸੇ ਜੇ ਦੇਖਿਆ ਜਾਵੇ ਇਹਨਾਂ ਦੀ ਕੀਮਤ ਬਹੁਤ ਹੋਵੇਗੀ, ਲਾਏ ਵੀ ਨੇ ਇਹ, ਪਰ ਇਹਨਾਂ ਨੂੰ ਜਰ ਫੜਦੀ ਤੁਰੀ ਜਾਂਦੀ ਹੈ ਕਿਉਂਕਿ ਇੱਥੇ ਬੱਚੇ ਬਹੁਤ ਘੱਟ ਆਉਂਦੇ ਆ। ਫਰੀ ਦੇ ਵਿੱਚ ਅਸੀਂ ਇੱਥੇ ਆਪਣੀ ਸਿਹਤ ਨੂੰ ਵਧੀਆ ਤੰਦਰੁਸਤ ਰੱਖ ਸਕਦੇ ਹਾਂ। ਕਸਰਤ ਵਾਸਤੇ ਬਹੁਤ ਹੀ ਬੱਚਿਆਂ ਨੂੰ ਸੋਹਣੀ ਜ਼ਿੰਦਗੀ ਦੇ ਲਈ ਬਹੁਤ ਵਧੀਆ ਪਾਰਕ ਦੇ ਵਿੱਚ ਇਹ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਝੂਲੇ ਲੱਗੇ ਹੋਏ ਆ। ਆਹ ਦੇਖੋ, ਇਸ ਮਸ਼ੀਨ ਦੇ ਉੱਪਰ, ਝੂਲੇ ਦੇ ਉੱਪਰ ਬਹੁਤ ਹੀ ਵਧੀਆ ਆਪਾਂ ਸਰੀਰ ਨੂੰ ਫਿੱਟ ਕਰ ਸਕਦੇ ਹਾਂ। ਮਸ਼ੀਨਾਂ ਖੜੀਆਂ ਨੂੰ ਵੈਸੇ ਜੰਗਾਲ ਲੱਗ ਰਹੀ ਆ। ਆ ਬਹੁਤ ਹੀ ਸੋਹਣਾ ਬੱਚਿਆਂ ਦੇ ਲਈ ਝੂਲਾ ਬਣਾਇਆ ਹੈਗਾ, ਬੱਚਿਆਂ ਨੂੰ ਖੇਡਣ ਦਾ ਵੀ ਬਹੁਤ ਵਧੀਆ ਪਾਰਕ ਹੈਗਾ, ਜਿਹਦੀ ਆ ਕਟਾਈ ਵੀ ਘਾਹ ਦੀ, ਬਹੁਤ ਵਧੀਆ ਘਾਹ ਲੱਗਿਆ ਤੇ ਘਾਹ ਦੀ ਕਟਾਈ ਹੋ ਰਹੀ ਹੈ। ਪਤਾ ਨਹੀਂ, ਤੁਸੀਂ ਵੇਖੋ, ਬੱਚਿਆਂ ਨੇ ਖੇਡਣ ਲਈ ਬਹੁਤ ਹੀ ਵਧੀਆ। ਜਿੱਦਾਂ ਆਪਾਂ ਪਹਿਲਾਂ ਛੋਟੇ ਹੁੰਦੇ ਸਕੂਲਾਂ ਦੇ ਵਿੱਚ ਆਹ ਚੀਜ਼ਾਂ ਦੇਖਦੇ ਰਹੇ ਹੈਗੇ, ਪਰ ਇਹਨਾਂ ਦੀ ਕਦਰ ਕਿਉਂ ਨਹੀਂ ਪੈ ਰਹੀ? ਕ- ਕਦਰ ਇਸ ਕਰਕੇ ਨਹੀਂ ਪੈ ਰਹੀ ਕਿਉਂਕਿ ਇੱਥੇ ਕੋਈ ਆਉਣਾ ਹੀ ਨਹੀਂ ਚਾਹੁੰਦਾ। ਹੁਣ ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ, ਹੁਣ ਜਿਹੜੀਆਂ ਆਪਾਂ ਆਪਣੀਆਂ ਵੀਡੀਓ ਨੇ, ਇੱਦਾਂ ਦੀਆਂ ਸਾਰੀਆਂ ਵੀਡੀਓ ਹੁੰਦੀਆਂ ਨੇ, ਚੰਗੀਆਂ ਵੀਡੀਓ ਹੁੰਦੀਆਂ, ਪਰਿਵਾਰ ਵਿੱਚ ਵੇਖਣ ਲਾਇਕ ਹੁੰਦੀਆਂ ਨੇ, ਪਰ ਅਸੀਂ ਚੰਗਾ ਵੇਖਣਾ ਹੀ ਪਸੰਦ ਨਹੀਂ ਕਰਦੇ, ਠੀਕ ਹੈ ਨੀ? ਅਸੀਂ ਜਿਹੜੀਆਂ ਲੱਕ ਹਿਲਾਉਂਦੀਆਂ ਨੇ ਜਾਂ ਉੱਦਾਂ ਦੀਆਂ ਕੋਈ ਗੰਦਮੰਦ ਵੀਡੀਓ ਹੈ ਤੇ ਉਹ ਦੇਖਣਾ ਪਸੰਦ ਕਰਦੇ ਹਾਂ। ਹੁਣ ਜੇ ਆਪਾਂ ਦੇਖਿਆ ਜਾਵੇ ਤਾਂ ਇਸ ਪਾਰਕ ਦੇ ਵਿੱਚ ਦੇਖੋ, ਜੇ ਅੱਜ ਬੱਚੇ ਆਉਣ ਤਾਂ ਜੇ ਆਪਾਂ ਉਹਨਾਂ ਨੂੰ, ਛੋਟੇ ਬੱਚਿਆਂ ਨੂੰ ਹੁਣੇ ਤੋਂ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਵਾਵਾਂਗੇ ਉਹ ਬੱਚਿਆਂ ਦਾ, ਤਾਂ ਫੇਰ ਹੀ ਬੱਚੇ ਪ੍ਰੇਰਿਤ ਹੋਣਗੇ ਨਾ, ਕਿਉਂਕਿ ਬੱਚੇ ਇੱਕ ਕੋਰਾ ਕਾਗਜ਼ ਹੁੰਦੇ ਆ, ਉਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ, ਚਾਹੇ ਆਪਾਂ ਖੇਡਾਂ ਵੱਲ ਲਾ ਲਓ, ਪੜ੍ਹਾਈ ਵੱਲ ਲਾ ਲਓ, ਚਾਹੇ ਜਿੱਧਰ ਮਰਜ਼ੀ ਪੁੱਠੇ ਸਿੱਧੇ ਕੰਮਾਂ ਕੰਨੀ ਲਾ ਲਓ, ਜਿੱਧਰ ਮਰਜ਼ੀ ਲਾ ਸਕਦੇ ਆ। ਪਰ ਸਭ ਸਾਰੇ ਵੀਰਾਂ ਨੂੰ ਸ- ਆਪਣੀ ਤਾਂ ਬੇਨਤੀ ਹੈ ਵੀ ਜਿੰਨੇ ਵੀ ਪਰਿਵਾਰ ਇਸ ਸੰਘੇੜਾ ਪਿੰਡ ਦੇ ਵਿੱਚ ਵਸਦੇ ਆ, ਉਹ ਆਪਣੇ ਛੋਟੇ ਬੱਚਿਆਂ ਨੂੰ ਆਪ ਲੈ ਕੇ ਆਉਣ ਨਾਲ ਤੇ ਨਾਲੇ ਆਪ ਆਉਣ। ਦੇਖੋ, ਵਧੀਆ ਪਾਰਕ ਹੈਗਾ ਇੱਥੇ, ਸਰੀਰ ਦੀ ਤੰਦਰੁਸਤੀ ਲਈ ਬਹੁਤ ਹੀ ਵਧੀਆ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਤੋਂ ਆਪਾਂ ਫ੍ਰੀ ਦੇ ਵਿੱਚ ਆਪਣੇ ਸਰੀਰ ਦੀ ਤੰਦਰੁਸਤੀ ਲਈ ਇਹਨਾਂ ਮਸ਼ੀਨਾਂ ਤੋਂ ਲਾਭ ਲੈ ਸਕਦੇ ਹਾਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਇਸ ਪਾਰਕ ਦੇ ਵਿੱਚ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਇਹਨਾਂ ਮਸ਼ੀਨਾਂ ਨੂੰ ਲਾਹਾ ਲਓ ਮਸ਼ੀਨਾਂ ਤੋਂ ਤੇ ਆਪਣੇ ਸਰੀਰ ਦੀ ਸੰਭਾਲ ਕਰੀਏ। ਸੋ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।